ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਰਗ ਮਹੱਲਾ ਪੰਜਵਾ। ਹਰ ਕੇ ਨਾਮ ਕੀ ਗਤ ਠਾਢੀ, ਵੇਦ ਪੁਰਾਨ ਸਿਮਰਿਤ ਸਾਧੂ ਜਨ, ਖੋਜਤ ਖੋਜਤ ਕਾਢੀ। ਰਹਾਉ। ਸਿਵ ਬਿਰੰਚ ਅਰ ਇੰਦਰ ਲੋਕ, ਤਾ ਮਹਿ ਜਲ ਤਉ ਫਿਰਿਆ। ਸਿਮਰ ਸਿਮਰ ਸੁਆਮੀ ਭਏ ਸੀਤਲ, ਦੂਖ ਦਰਦ ਭ੍ਰਮ ਹਿਰਿਆ। ਸਿਮਰ ਸਿਮਰ ਸੁਆਮੀ, ਇਥੇ ਥੋੜਾ ਜਿਹਾ ਠਹਿਰਾ ਦੇ ਦੇਣਾ ਹੈ। ਭਏ ਸੀਤਲ, ਸੁਆਮੀ ਭਏ ਸੀਤਲ ਨਹੀਂ ਕਹਿਣਾ। ਸਿਮਰ ਸਿਮਰ ਸੁਆਮੀ ਭਏ ਸੀਤਲ, ਦੂਖ ਦਰਦ ਭ੍ਰਮ ਹਿਰਿਆ। ਜੋ ਜੋ ਤਰਿਓ ਪੁਰਾਤਨ ਨਵਤਨ, ਭਗਤ ਭਾਇ ਹਰ ਦੇਵਾ। ਨਾਨਕ ਕੀ ਬੇਨੰਤੀ ਪ੍ਰਭ ਜੀਉ, ਮਿਲੈ ਸੰਤ ਜਨ ਸੇਵਾ।
ਸਾਰਗ ਮਹੱਲਾ ਪੰਜਵਾ। ਜਿਹਵੇ ਅੰਮ੍ਰਿਤ ਗੁਣ ਹਰ ਗਾਉ।
ਜਿਹਵੇ ਪਦ ਤੇ ਵਿਸਰਾਮ ਹੈ। ਜਿਹਵੇ ਅੰਮ੍ਰਿਤ ਗੁਣ ਹਰ ਗਾਉ।
ਹਰ ਬੋਲ ਬੋਲ ਹਰ ਹਰ ਬੋਲ ਕਥਾ ਸੁਨ ਹਰ ਕੀ।
ਨਹੀਂ, ਇਹ ਪੰਕਤੀ ਇਸ ਤਰ੍ਹਾਂ, ਹਰ ਹਰ ਬੋਲ ਕਥਾ ਸੁਨ ਹਰ ਕੀ।
ਉਚਰਹੁ ਪ੍ਰਭ ਕੋ ਨਾਉ।
ਹਾਂ, ਉਚਰਹੁ ਪ੍ਰਭ ਕੋ ਨਾਉ।
ਰਹਾਉ। RAM ਨਾਮ ਰਤਨ ਧਨ ਸੰਚੋ, ਮਨ ਤਨ ਲਾਵ ਭਾਉ। ਆਨ ਵਿਭੂਤ ਮਿਥਿਆ ਕਰ ਮਾਨੋ, ਸਾਚਾ ਇਹ ਸੁਆਉ। ਜੀ ਪ੍ਰਾਨ ਮੁਕਤ ਕੋ ਦਾਤਾ, ਏਕਸ ਸਿਉ ਲਿਵ ਏਕਸ ਸਿਉ ਲਿਵ ਲਾਉ। ਕਹੋ ਨਾਨਕ ਤਾ ਕੀ ਸਰਣਾਈ।
ਕਹੋ ਨਹੀਂ ਕਹਿਣਾ ਹੋੜਾ ਲਾ ਕੇ, ਕਹੋ ਇਸ ਤਰ੍ਹਾਂ ਬੋਲਣਾ। ਕਹੋ ਨਾਨਕ ਤਾ ਕੀ ਸਰਣਾਈ।
ਕਹੋ ਨਾਨਕ ਤਾ ਕੀ ਸਰਣਾਈ, ਦੇਤ ਸਗਲ ਅਪਿਆਉ।
ਸਾਰਗ ਮਹੱਲਾ ਪੰਜਵਾ। ਹੋਤੀ ਨਹੀਂ ਕਵਣ ਕਛ ਕਰਨੀ, ਇਹ ਓਟ ਪਾਈ ਮਿਲ ਸੰਤਹਿ। ਗੋਪਾਲ ਏਕ ਕੀ ਸਰਣੀ। ਰਹਾਉ। ਪੰਚ ਦੋਖ ਛਿਦਰ ਇਹ ਤਨ ਮਹਿ।
ਪੰਚ ਦੋਖ ਛਿਦਰ ਕਿਆ ਤਨ ਮਹਿ।
ਬਿਖੈ ਬਿਆਦ ਕੀ ਕਰਨੀ, ਆਸ ਅਪਾਰ ਦਿਨ ਸਗਾਨ ਰਾਖੇ। ਗ੍ਰਸਤ ਜਾਤ ਬਲ ਜਰਣੀ।
ਆਸ ਅਪਾਰ ਦਿਨਸ ਗਣ ਰਾਖੇ, ਇੱਥੇ ਵਿਸਰਾਮ ਹੈ। ਗ੍ਰਸਤ ਜਾਤ ਬਲ, ਇੱਥੇ ਠਮਕ ਲਾ ਦੇਣੀ ਹੈ। ਜਰਣੀ ਵੱਖਰਾ।
ਅਨਾਥ ਹੈ ਨਾਥ ਦਇਆਲ ਸੁਖ ਸਾਗਰ, ਸਰਬ ਦੋਖ ਭੈ ਹਰਣੀ।
ਮਨ ਬਾਂਛਤ ਚਿਤਵਤ ਨਾਨਕ ਦਾਸ, ਪੇਖ ਜੀਵਾ ਪ੍ਰਭ ਚਰਣੀ।
ਸਾਰਗ ਮਹੱਲਾ ਪੰਜਵਾ। ਫੀਕੇ ਹਰ ਕੇ ਨਾਮ ਬਿਨ ਸਾਦ।
ਫੀਕੇ ਪਦ ਤੇ ਯਮਕ ਲਾ ਦੇਣੀ ਹੈ। ਫੀਕੇ ਹਰ ਕੇ ਨਾਮ ਬਿਨ, ਇੱਥੇ ਵਿਸਰਾਮ। ਸਾਧ।
ਅੰਮ੍ਰਿਤ ਰਸ ਕੀਰਤਨ ਹਰ ਗਾਈਐ, ਅਹਿਨਿਸ
ਬੇਨਤੀ ਲੱਗੀ।
ਹਾਂਜੀ, ਬਿਨ ਤੇ ਲੱਗ, ਫੀਕੇ ਤੇ ਵੀ ਲੱਗ ਜਾਏਗਾ, ਬਿਨ ਤੇ ਲੱਗਿਆ ਹੋਇਆ ਮੇਰੇ ਇੱਥੇ।
ਪੂਰਨ ਨਾਦ।
ਫੀਕੇ ਹਰ ਕੇ ਨਾਮ ਬਿਨ ਸਾਧ।
ਰਹਾਉ। ਸਿਮਰਤ ਸਾਂਤ ਮਹਾ ਸੁਖ ਪਾਈਐ, ਮਿਟ ਜਾਹਿ ਸਗਲ ਵਿਖਾਦ। ਹਰ ਹਰ ਲਾਭ ਸਾਧ ਸੰਗ ਪਾਈਐ, ਘਰ ਲੈ ਆਵਹੁ ਲਾਦ। ਸਭ ਤੇ ਊਚ ਊਚ ਤੇ ਊਚੋ, ਅੰਤ ਨਹੀਂ ਮਰਜਾਦ।
ਸਭ ਤੇ ਊਚ, ਊਚ ਤੇ ਊਚੋ, ਇਹ ਹੋੜਾ ਹੈ, ਉੱਚਾ ਉਹ ਕਨੋੜਾ ਨਹੀਂ ਹੈ। ਸਭ ਤੇ ਊਚ, ਊਚ ਤੇ ਊਚੋ, ਇੱਥੇ ਵਿਸਰਾਮ। ਅੰਤ ਨਹੀਂ ਮਰਜਾਦ।
ਵਰਨ ਨਾ ਸਾਕਉ ਨਾਨਕ ਮਹਿਮਾ, ਪੇਖ ਰਹੇ ਬਿਸਮਾਦ।
ਸਾਰਗ ਮਹੱਲਾ ਪੰਜਵਾ। ਆਇਓ ਸੁਨਨ ਪੜਨ ਕੋ ਬਾਣੀ, ਨਾਮ ਵਿਸਾਰ ਲੱਗਹਿ ਆਨ ਲਾਲਚ, ਬਿਰਥਾ ਜਨਮ ਪ੍ਰਾਣੀ। ਰਹਾਉ। ਸਮਝ ਅਚੇਤ ਚੇਤ ਮਨ ਮੇਰੇ, ਕਥੀ ਸੰਤਨ ਅਕਥ ਕਹਾਣੀ। ਲਾਭ ਲੈ ਹੋ ਹਰ ਹਿਰਦੈ ਅਰਧੋ, ਛੁਟਕੈ ਆਮਨ ਜਾਣੀ। ਇਸ ਨੂੰ ਅਰਧੋ ਬੋਲਣਾ, ਆਰਧੋ ਕੰਨਾ ਲਾ ਕੇ ਨਹੀਂ ਬੋਲਣਾ। ਉਦਮ ਸਖਤ ਉਦਮ ਸਖਤ ਸਿਆਣਪ ਤੁਮਰੀ, ਦੇਹਤਾ ਨਾਮ ਵਖਾਣੀ। ਸੇ ਭਗਤ ਭਗਤ ਸੇ ਲਾਗੇ, ਨਾਨਕ ਜੋ ਪ੍ਰਭ ਭਾਣੀ।
ਸਾਰਗ ਮਹੱਲਾ ਪੰਜਵਾ। ਧਨਵੰਤ ਨਾਮ ਕੇ ਵਣਜਾਰੇ।
ਇਹ ਧਨਵੰਤ ਨਹੀਂ ਕਹਿਣਾ, ਵਿੱਚ ਡੈਸ਼ ਜੀ ਦੇ ਕੇ ਇਹ ਪਦ ਬੋਲੀ ਦੇ ਹੁੰਦੇ ਆ। ਧਨਵੰਤ ਇਸ ਤਰ੍ਹਾਂ ਬੋਲਣਾ, ਧਨਵੰਤ, ਇੱਥੇ ਵਿਸਰਾਮ ਹੈ। ਨਾਮ ਕੇ ਵਣਜਾਰੇ।
ਸਾਂਝੀ ਕਰਹੁ ਨਾਮ ਧਨ ਖਾਟੁ, ਗੁਰ ਕਾ ਸ਼ਬਦ ਵਿਚਾਰੇ।
ਇਹ ਵਿਚਾਰੇ ਪਾਠ ਹੈ ਬੱਬੇ ਦੇ ਨਾਲ, ਪੋਥੀਆਂ 'ਚ ਵਿਚਾਰੇ ਛਪਿਆ ਹੋਇਆ ਹੈ। ਬੱਬੇ ਨਾਲ ਪਾਠ ਜਿਹੜਾ ਹੈ ਪ੍ਰਾਤਨ ਸਰੂਪਾਂ ਦੇ ਵਿੱਚ ਹੈ। ਗੁਰ ਕਾ ਸ਼ਬਦ ਵਿਚਾਰੇ।
ਰਹਾਉ। ਛੋਡੋ ਕਪਟ ਹੋਇ ਨਿਰਵੈਰਾ, ਸੋ ਪ੍ਰਭ ਸੰਗ ਨਿਹਾਰੇ। ਸਾਚ ਧਨ ਵਣਜੁ ਸਾਚ ਧਨ ਸੰਚੁ, ਕਬਹੂ ਨ ਆਵਹੁ ਹਾਰੇ। ਖਾਤ ਖਰਚਤ ਕਿਛ ਨਿਖੁੱਟਤ ਨਾਹੀ, ਅਗਣਤ ਭਰੇ ਭੰਡਾਰੇ।
ਅਗਨਤ ਭਰੇ ਭੰਡਾਰੇ, ਅਗਨਤ ਨਹੀਂ ਕਹਿਣਾ ਹੈ।
ਕਹੋ ਨਾਨਕ ਸੋਭਾ ਸੰਗ ਜਾਵ ਪਾਰ ਬ੍ਰਹਮ ਕੈ ਦੁਆਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।